ਇੱਕੋ ਸਮੇਂ ਦੋ ਰੈਲੀਆਂ ਹੋਈਆਂ ਕਪੂਰਥਲਾ ਦੇ ਵਿੱਚ, ਪਰ ਰਾਜਾ ਵੜਿੰਗ ਦੇ ਵੱਲੋਂ ਇੱਕ ਖਾਸ ਤਰੀਕੇ ਨਾਲ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਗਈ ਕਿਉਂਕਿ ਗਰਮੀ ਬੜੀ ਹੈ। ਕੀ ਕੁਝ ਉੱਥੇ ਹੋਇਆ, ਇੱਕੋ ਸਮੇਂ ਕਿਉਂ ਰੈਲੀਆਂ ਹੋਈਆਂ, ਇਸ ਪੂਰੇ ਵਿਸ਼ੇ ਤੇ ਚਰਚਾ ਕਰਾਂਗੇ। ਸਾਨੂੰ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਸ਼ਾਮ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਦੇਖੋ ਵੀ ਯਾਨੀ ਇੱਕੋ ਟਾਈਮ ਤੇ ਇੱਕੋ ਸ਼ਹਿਰ 'ਚ ਦੋ ਰੈਲੀਆਂ, ਚੱਕਰ ਸਮਝ ਨਹੀਂ ਆ ਰਿਹਾ।
ਇਹ ਚੱਕਰ ਤਾਂ ਇਹ ਹੈ ਨਾ ਜੀ, ਦੇਖੋ ਜਿਹੜਾ ਇਹਦਾ ਗੁਰਜੀਤ ਰਾਣੇ ਦਾ ਲੜਕਾ ਹੈਗਾ
ਜੀ,
ਉਹ ਆਜ਼ਾਦ ਉਮੀਦਵਾਰ ਜਿੱਤਿਆ ਹੋਇਆ ਉੱਥੋਂ।
ਜੀ।
ਉਹਨੇ ਤਾਂ ਆਪਦਾ ਰੱਖਿਆ ਹੋਇਆ ਪ੍ਰੋਗਰਾਮ ਨਵੀਂ ਸੋਚ ਨਵਾਂ ਪੰਜਾਬ ਤੇ ਇਹਨਾਂ ਨੇ ਕਾਂਗਰਸ ਦੀ ਰੈਲੀ ਕੀਤੀ ਹੈ ਮਤਲਬ ਇਸ ਕਰਕੇ ਕੁਦਰਤੀ ਇਹਨਾਂ ਦਾ ਜਿਹੜਾ ਉਹ ਬਾਈ ਤਿੱਤਰ ਦਾ ਮੇਲ ਹੋ ਗਿਆ ਅੱਡੋ ਅੱਡੀ ਨੇ, ਕਿਉਂਕਿ ਜਿਹੜਾ ਮੁੱਖ ਵਿਰੋਧੀ ਹੈ ਉੱਥੇ ਉਹ ਨਵਤੇਜ ਚੀਮਾ ਹੈ ਕਾਂਗਰਸ ਦਾ ਜਿਹੜਾ ਅਸਲ ਕੈਂਡੀਡੇਟ ਹੈ ਉੱਥੇ ਪਹਿਲਾਂ ਤੋਂ ਹਾਰਿਆ ਵੀ ਹੈ, ਜਿੱਤਿਆ ਵੀ ਹੈ ਉਹ ਨਵਤੇਜ ਚੀਮਾ ਹੈਗਾ ਤੇ ਉਹਦੀ ਸਪੋਰਟ ਦੇ ਵਿੱਚ ਆਏ ਨੇ ਸਾਰੇ ਕਾਂਗਰਸੀ ਤੇ ਉਹ ਮੁੰਡਾ ਆਪਦੇ ਕੰਮ ਕੀਤੇ ਹੋਏ ਨੇ ਜਿਹੜੇ ਉਹ ਗਿਣਿਆ ਰਿਹਾ ਤੇ ਉਹ ਵੀ ਸਰਮਾਏਦਾਰ ਇੱਕ ਬਾਪ ਦਾ ਬੇਟਾ ਹੈ ਤੇ ਉਹਦੇ ਨਾਲ ਵੀ ਲੋਕ ਕਾਫੀ ਨੇ।
ਜੀ। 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 ਜੀ।
ਮਤਲਬ ਗੱਲ ਤਾਂ ਇਹ ਹੈ ਵੀ ਜੇ ਇਹਨਾਂ ਦਾ ਸਮਝੌਤਾ ਹੋ ਜੇ ਤਾਂ ਤਾਂ ਗੱਲ ਇਹਦਾ ਰਿਜ਼ਲਟ ਵੱਖਰੇ ਮਿਲ ਸਕਦੇ ਨੇ, ਨਹੀਂ ਤਾਂ ਫਿਰ ਇਹਨਾਂ ਦੇ ਜਿਹੜੇ ਰਿਜ਼ਲਟ ਨੇ, ਇਹਨਾਂ ਦੇ ਜਿਹੜੇ ਮਨਾਂ ਦੇ ਸੁਪਨੇ ਨੇ, ਉਹ ਸੁਪਨੇ ਹੀ ਰਹਿ ਜਾਣਗੇ।
ਜੀ ਹੂੰ
ਕਿਉਂਕਿ ਕਾਂਗਰਸ ਹੈ ਜਿਹੜੀ ਉਹ ਬਹੁਤ ਗਰੁੱਪਾਂ ਦੇ ਵਿੱਚ ਵੰਡੀ ਹੋਈ ਹੈ।
ਜੀ ਜੀ ਸਹੀ ਗੱਲ।
ਕੋਈ ਬੰਦਾ ਤਾਂ ਕਾਂਗਰਸ ਦੀ ਪ੍ਰਧਾਨਗੀ ਪਿੱਛੇ, ਕੋਈ ਵੜਿੰਗ ਸਾਹਿਬ, ਕੋਈ ਗੁਰਜੀਤ ਰਾਣਾ ਜੀ, ਹੋਰ ਮਤਲਬ ਇਸ ਤਰ੍ਹਾਂ ਦੇ ਬੰਦੇ ਨੇ ਜਿਹੜੇ ਕਾਂਗਰਸ ਦੀ ਪ੍ਰਧਾਨਗੀ ਭਾਲਦੇ ਨੇ। ਇਹ ਤਾਂ ਇੱਕ ਦੂਜੇ ਨੂੰ ਇਸ ਤਰ੍ਹਾਂ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੂਸਰੇ ਪਾਸੇ ਇਹ ਸੀਐਮ ਦੇ ਕੈਂਡੀਡੇਟ ਨੇ ਜਿਹੜੇ ਦਸ ਬਾਰਾਂ ਬੰਦੇ ਉਹ ਨੇ।
ਜੀ।
ਮਤਲਬ ਇਸ ਕਰਕੇ ਕਾਂਗਰਸ ਦਾ ਜਿਹੜਾ ਹਾਲ ਹੈ ਉਹ ਜਿਵੇਂ ਨਾ ਕਮਲੀ ਦੇ ਸਿਰ 'ਚ ਉਲਝਣਾਂ ਪੈ ਜਾਂਦੀਆਂ ਨੇ, ਕਮਲੀ ਦਾ ਸਿਰ ਦੀਆਂ ਉਲਝਣਾਂ ਤਾਂ ਠੀਕ ਹੋ ਸਕਦੀਆਂ ਨੇ, ਪਰ ਜਿਹੜਾ ਕਾਂਗਰਸ ਦੀ ਆਪਸੀ ਪਾਟੋ ਝੀਟ ਹੈ ਉਹ ਜਲਦੀ ਠੀਕ ਹੋਣ ਵਾਲੀ ਨਹੀਂ ਦਿੰਦੀ, ਕਿਉਂਕਿ ਇਹਨਾਂ ਦੇ ਵਿੱਚ ਪਾਟਕ ਇੰਨਾ ਜ਼ਿਆਦਾ ਪੈ ਰਹੇ।
ਜੀ ਜੀ, ਜੀ। ਅਰਜਿੰਦਰ ਜੀ, ਤੁਹਾਨੂੰ ਪਤਾ ਹੋਣਾ ਕਿ ਕੇਂਦਰ ਸਰਕਾਰ ਦੇ ਵੱਲੋਂ ਡਾਕਟਰ ਮਨਮੋਹਨ ਸਿੰਘ, ਜੋ ਕਿ ਆਪਣੇ ਮਰਹੂਮ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦੀ ਵਾਈਫ ਦੀ ਜੈਡ ਸਿਕਿਉਰਿਟੀ ਹਟਾ ਦਿੱਤੀ ਗਈ ਹੈ ਤੇ ਇਸ ਨੂੰ ਲੈ ਕੇ ਵੀ ਰਾਜਾ ਵੜਿੰਗ ਦੇ ਵੱਲੋਂ ਸ਼ਾਇਦ ਹੋ ਸਕਦਾ ਦਿੱਲੀ ਦੇ ਵਿੱਚ ਆਪਣੀ ਛਾਪ ਜ਼ਿਆਦਾ ਬਣਾਉਣ ਲਈ, ਜਿਵੇਂ ਤੁਸੀਂ ਕਿਹਾ ਸੀਐਮ ਦੀ ਗੱਲ ਕੀਤੀ ਹੈ, ਤਾਂ ਉਹਨਾਂ ਨੇ ਉੱਥੇ ਰੈਲੀ ਵਿੱਚ ਡਾਕਟਰ ਮਨਮੋਹਨ ਸਿੰਘ ਜਿੰਦਾਬਾਦ ਦੇ ਨਾਅਰੇ ਵੀ ਲਾਏ।
ਦੇਖੋ ਜੀ, ਨਾਰੇ ਤਾਂ ਚਲੋ ਕਿਸੇ ਦੇ ਵੀ ਲਾ ਸਕਦੇ, ਮਨਮੋਹਨ ਸਿੰਘ ਦੇ ਲਾ ਦੇਣ, ਚਾਹੇ ਰਾਜੀਵ ਗਾਂਧੀ ਦੇ ਲਾ ਦੇਣ, ਚਾਹੇ ਮੈਡਮ ਇੰਦਰਾ ਗਾਂਧੀ ਦੇ ਲਾ ਦੇਣ, ਉਹ ਤਾਂ ਨਾਰੇ ਤਾਂ ਨਾਰੇ ਨੇ।
ਜੀ
ਗੱਲ ਕਰ ਜਿਹੜੀ ਜ਼ੈਡ ਸਿਕਿਉਰਿਟੀ, ਜ਼ੈਡ ਪਲੱਸ ਵਾਲੀ ਸਿਕਿਉਰਿਟੀ ਘਟਾਈ ਆ, ਉਹ ਬੜੀ ਮਾਹਰਾਂ ਦੀ ਰਾਏ ਕਰਕੇ ਘਟਾਈ ਹੈ।
ਜੀ।
ਸਾਰੇ ਮਾਹਰ ਤੇ ਏਜੰਸੀਆਂ ਨੇ ਇਹ ਕਿਹਾ ਵੀ ਮੈਡਮ ਨੇ ਕੋਈ ਜ਼ਿਆਦਾ ਐਡੇ ਖਤਰੇ ਵਾਲੀ ਗੱਲ ਨਹੀਂ ਹੈ, ਇਹਦੀ ਸਿਕਿਉਰਿਟੀ ਘਟਾ ਕੇ ਲੋਕਾਂ ਦੀ ਸਿਕਿਉਰਿਟੀ ਵਾਲੇ ਪਾਸੇ ਪੁਲਿਸ ਨੂੰ ਲਾਇਆ ਜਾਵੇ। ਇਹ ਮਤਲਬ ਸਾਰੀਆਂ ਸਰਕਾਰਾਂ ਦਾ ਇੱਕ ਟਾਰਗੇਟ ਹੈ ਜਿਹੜਾ ਉਹ ਚੰਗਾ ਹੈ, ਹੋਣਾ ਚਾਹੀਦਾ, ਕਿਉਂਕਿ ਐਵੇਂ ਇਹਨਾਂ ਦੇ ਨਾਲ ਪੰਜਾਹ ਪੰਜਾਹ ਬੰਦੇ ਤੁਰੇ ਫਿਰਦੇ ਨੇ।
ਲੋਕਾਂ ਦੇ ਉੱਤੇ ਦਾ ਜਿਹੜੇ ਗੁੰਡਾਗਰਦੀ ਅਨਸਰ ਨੇ ਉਹ ਡਾਂਗਾ ਚਲਾਈ ਜਾਂਦੇ ਨੇ, ਇਹਨਾਂ ਨੂੰ ਪੰਜਾਹ ਪੰਜਾਹ ਬੰਦੇ ਦੇ ਕੇ ਇਹਨਾਂ ਦੀ ਰਾਖੀ ਕਰੀ ਜਾਂਦੇ ਨੇ। ਮਤਲਬ ਸੱਜੇ ਸਮੁੱਚੇ ਪੰਜਾਬ ਦੀ ਉਹੀ ਰਖਵਾਲੀ ਹੋ ਜੇ ਜਿਵੇਂ ਮਾਨ ਸਾਹਿਬ ਚਾਹੁੰਦੇ ਨੇ।
ਜੀ
ਜਿਹੜੇ ਇਹ ਵੀਆਈਪੀ ਕਲਚਰ ਦੇ ਮਾਰੇ ਹੀ ਇੰਨੀ ਇੰਨੀ ਸਿਕਿਉਰਿਟੀ ਲਈ ਫਿਰਦੇ ਨੇ, ਮਾਨ ਸਾਹਿਬ ਚਾਹੁੰਦੇ ਨੇ ਵੀ ਜੇ ਉਹਨਾਂ ਦੀ ਸਿਕਿਉਰਿਟੀ ਘਟਾ ਕੇ ਪਬਲਿਕ ਦੀ ਸਿਕਿਉਰਿਟੀ ਵਧਾਈ ਜਾਵੇ ਤਾਂ ਇਹਦੇ ਨਾਲ ਪੰਜਾਬ ਦਾ ਭਲਾ ਹੋ ਸਕਦਾ।
ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਰਾਜਾ ਵੜਿੰਗ ਜੀ ਦਾ ਮੈਂ ਜੋ ਬਿਆਨ ਸੁਣਿਆ, ਬੜਾ ਇੱਕ ਯਾਨੀ ਵਧੀਆ ਤਰੀਕੇ ਨਾਲ ਸਮਝਾ ਵੀ ਰਹੇ ਸੀ, ਮਜ਼ਾਕ ਵੀ ਕਰਕੇ ਆਪਣੇ ਤਰੀਕੇ 'ਚ ਆਪਣੇ ਵਰਕਰਾਂ ਨੂੰ। ਸਪੈਸ਼ਲ ਤੌਰ ਤੇ ਕਈ ਵਰਕਰਾਂ ਦੀ ਆਵਾਜ਼ ਨਹੀਂ ਆ ਰਹੀ ਸੀ, ਤਾਂ ਉਹਨਾਂ ਨੇ ਉਦਾਹਰਨ ਦਿੱਤੀ ਸ਼ਹੀਦ ਭਗਤ ਸਿੰਘ ਦੀ ਵੀ ਉਹ ਕਿੰਨਾ ਕਿੰਨਾ ਟਾਈਮ ਗਰਮੀ 'ਚ ਭੁੱਖੇ ਪਿਆਸੇ ਤੇ ਆਏ ਰਹੇ ਹੋਣਗੇ ਤੇ ਤੁਸੀਂ ਥੋੜ੍ਹੇ ਦੇਰ ਰਹਿੰਦੀ ਯਾਨੀ ਕਿ ਰਹਿ ਨਹੀਂ ਸਕਦੇ। ਉਹਨਾਂ ਨੇ ਕਿਹਾ ਇੱਕ ਬੰਦੇ ਨੂੰ ਵੀ ਮਹਾਰਾਜ ਤੁਸੀਂ ਆਪਣਾ ਫੋਨ ਬੰਦ ਕਰ ਦਿਓ, ਮੈਂ ਜ਼ਿਆਦਾ ਬੋਲ ਰਿਹਾ, ਤੁਸੀਂ ਆਪਣੇ ਫੋਨ ਤੇ ਲੱਗੇ ਹੋਏ ਖੇਡਾਂ ਖੇਡਣ।
ਹਾਂਜੀ, ਦੇਖੋ ਜਦੋਂ ਵਿਰੋਧੀ ਧਿਰ ਦੇ ਵਿੱਚ ਪਾਰਟੀ, ਕੋਈ ਵੀ ਪਾਰਟੀ ਹੈ ਵਿਰੋਧੀ ਧਿਰ ਦੇ ਵਿੱਚ ਹੁੰਦੀ ਹੈ, ਉਹਦੇ ਕੋਲ ਕੋਈ ਲੋਕਾਂ ਨੂੰ ਆਪਣਾ ਦਿਖਾਉਣ ਦਾ ਬਹੁਤਾ ਕੋਈ ਕਾਰਡ ਤਾਂ ਹੁੰਦਾ ਨਹੀਂ ਵੀ ਅਸੀਂ ਆਹ ਪ੍ਰਾਪਤੀਆਂ ਦਿਖਾਤੀਆਂ।
ਜੀ
ਉਹਨਾਂ ਨੇ ਸ਼ਹੀਦਾਂ ਦੇ ਨਾਂ ਨੂੰ ਤੇ ਉੱਤੇ ਦੋ ਦੋ ਚਾਰ ਚਾਰ ਮਿੰਟ ਬੋਲਣਾ ਹੁੰਦਾ, ਕੋਈ ਹੋਰ ਮਸਲਿਆਂ ਦੇ ਨਾਲ ਉੱਤੇ ਬੋਲਣਾ ਹੁੰਦਾ, ਕਿਉਂਕਿ ਉਹਨਾਂ ਦੇ ਪੱਲੇ ਕੋਈ ਬਹੁਤਾ ਹੁੰਦਾ ਨਹੀਂ ਹੈ। ਇਸ ਕਰਕੇ ਉਹ ਸ਼ਹੀਦਾਂ ਦੇ ਨਾਂ ਦੇ ਉੱਤੇ ਇੱਕ ਸਮਾਂ ਮਤਲਬ ਲੰਘਾਉਣ ਦੀ ਕੋਸ਼ਿਸ਼ ਹੀ ਕਰਦੇ ਨੇ। ਚਲੋ ਰੈਲੀ ਦੇ ਵਿੱਚ ਸਰਦਾਰ ਭਗਤ ਸਿੰਘ ਹੋਰੀ ਸ਼ਹੀਦੇ ਆਜ਼ਮ, ਉਹਨਾਂ ਨੂੰ ਯਾਦ ਤਾਂ ਕੀਤਾ ਇਹਨਾਂ ਨੇ।
ਹਾਂ, ਯਾਦ ਕੀਤਾ, ਵਧੀਆ ਗੱਲ ਹੈ। ਔਰ ਲੋਕਾਂ ਨੂੰ ਸੰਬੋਧਿਤ ਵੀ ਰਾਜਾ ਵੜਿੰਗ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਸੀ। ਜਿਵੇਂ ਤੁਸੀਂ ਕਹਿ ਰਹੇ ਹੋ ਹਾਂ ਕਿ ਹੁਣ ਕਾਂਗਰਸ ਪਾਰਟੀ ਨੇ ਆਪਣਾ ਸੀਐਮ ਦਾ ਕੈਂਡੀਡੇਟ ਵੀ ਐਲਾਨ ਕਰਨਾ ਹੈ ਪੰਜਾਬ 'ਚ, ਤੇ ਹੋ ਸਕਦਾ ਹੈ ਕਿ ਰਾਜਾ ਵੜਿੰਗ ਉਹਦੇ ਵਿੱਚ ਨੋਮੀਨੇਟ ਹੋ ਸਕਦੇ ਨੇ।
ਹਾਂਜੀ, ਦੇਖੋ ਕਾਂਗਰਸ ਦੇ ਵਿੱਚ ਕੋਈ ਕੋਈ ਇੱਕ ਬੰਦਾ ਨਹੀਂ ਹੈ ਜੀ, ਦਸ ਬੰਦੇ ਨੇ ਇਹ ਜਿਹੜੇ ਸੀਐਮ ਦਾ ਮਤਲਬ ਕੈਂਡੀਡੇਟ ਦੇ ਦਾਅਵੇਦਾਰ ਨੇ।
ਜੀ
ਇਹ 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 ਆਮ ਆਦਮੀ ਪਾਰਟੀ ਵਾਲਾ ਕੰਮ ਤਾਂ ਹੈ ਨਹੀਂ ਵੀ ਇਕੱਲੇ ਮਾਨ ਸਾਹਿਬ ਹੀ ਹੋਣਗੇ, ਮਤਲਬ ਇਹ ਦਸ ਬੰਦੇ ਨੇ, ਉਧਰ ਦਸੇ ਬੰਦੇ ਵਰਸੇ ਮਤਲਬ ਇਕੱਲੇ ਮਾਨ ਸਾਹਿਬ।
ਜੀ ਜੀ
ਇਸ ਕਰਕੇ ਇਹ ਜਿਹੜੇ ਪਾਟੋ ਝੀਟ ਹੈ ਇਹਨਾਂ ਦੀ, ਇਹੀ ਮਤਲਬ ਇਹਨਾਂ ਨੂੰ ਹਰਾ ਦਿੰਦੀ ਹੈ। ਲੋਕ ਤਾਂ ਇਹਨਾਂ ਨੂੰ ਵੋਟਾਂ ਪਾ ਪਾਉਣਾ ਚਾਹੁੰਦੇ ਹੁੰਦੇ ਨੇ, ਪਾ ਦਿੰਦੇ ਨੇ। ਗੱਲ ਕਰ ਇਹਨਾਂ ਦੀ ਜੀ ਆਪਸੀ ਪਾਟੋ ਆਪਸੀ ਕਲੇਸ਼ ਹੈ, ਉਹੀ ਇੱਕ ਦੂਜੇ ਦੇ ਇਹ ਜਿੱਤ ਦੇ ਦੁਸ਼ਮਣ ਬਣਦੇ ਨੇ। ਇਹ ਅੱਜ ਦੀ ਗੱਲ ਨਹੀਂ, ਇਹ ਪਹਿਲਾਂ ਤੋਂ ਹੀ ਹੁੰਦਾ ਹੈ ਤੇ ਇਹ ਕਰਦੇ ਰਹਿਣਗੇ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਨਿੱਜੀ ਸੋਚਾਂ ਨੇ ਨਾ, ਉਹ ਇਹਨਾਂ ਦੇ ਉੱਤੇ ਭਾਰੂ ਨੇ।
ਕਿਉਂਕਿ ਡਾਕਟਰ ਸਾਹਿਬ, ਰਾਣਾ ਗੁਰਜੀਤ ਵੀ ਉਹ ਕੈਂਡੀਡੇਟ ਹੈਗੇ ਨੇ, ਪਰ ਰਾਣਾ ਗੁਰਜੀਤ ਦੇ ਘਰ ਤੁਸੀਂ ਦੇਖਿਆ ਹੋਣਾ ਕੱਲ੍ਹ ਈਡੀ ਦੇ ਐਕਸ਼ਨ ਹੋਇਆ ਤੇ ਉਹਨਾਂ ਦੀ ਕਾਫੀ ਪ੍ਰਾਪਰਟੀ ਸੀਲ ਵੀ ਕੀਤੀ ਗਈ ਹੈ।
ਹਾਂ
ਹਾਲਾਂਕਿ ਕਿਸੇ ਕਾਂਗਰਸ ਦੇ ਬੁਲਾਰੇ ਦਾ ਰਾਣਾ ਗੁਰਜੀਤ ਦੇ ਹੱਕ 'ਚ ਕੋਈ ਬਿਆਨ ਨਹੀਂ ਆਇਆ, ਜਦਕਿ ਉਹ ਇੱਕ ਸੀਨੀਅਰ ਨੇਤਾ ਨੇ।
ਦੇਖੋ ਜੀ, ਰਾਣਾ ਗੁਰਜੀਤ ਜੀ ਉਹ ਤੇ ਉਹ ਕਾਂਗਰਸ ਦੇ ਪ੍ਰਧਾਨ ਦੀ ਦੌੜ ਵਿੱਚ ਨੇ।
ਜੀ ਜੀ
ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਉਹ ਵੀ ਦਿੱਲੀ ਦੇ ਕਈ ਗੇੜੇ ਲਾਏ ਨੇ ਤੇ ਪੰਜਾਬ ਦੇ ਵਿੱਚ ਉਹਨਾਂ ਦਾ ਕਾਫੀ ਹੋਲਡ ਵੀ ਹੈ।
ਜੀ
ਇੱਧਰਲੇ ਪਾਸੇ ਡੇਰਾ ਬਾਬਾ ਨਾਨਕ ਸਾਈਡ ਤੇ ਤਾਂ ਉਹਨਾਂ ਦਾ ਪੂਰਾ ਸਿੱਕਾ ਹੀ ਚੱਲਦਾ, ਕਿਉਂਕਿ ਉਹਨਾਂ ਨੇ ਆਪ ਕਾਂਗਰਸ ਪਾਰਟੀ ਤੋਂ ਜਿੱਤ ਪ੍ਰਾਪਤ ਕੀਤੀ ਹੋਈ ਹੈ ਤੇ ਉਹਨਾਂ ਦਾ ਲੜਕਾ ਹੈ ਜਿਹੜਾ ਉਹ ਇੱਕ ਆਜ਼ਾਦ ਉਮੀਦਵਾਰ ਜਿੱਤਿਆ ਹੋਇਆ, ਜਿਹੜਾ ਅੱਜ ਰੈਲੀ ਕਰ ਰਿਹਾ ਵੀ ਨਵਾਂ ਪੰਜਾਬ ਨਵੀਂ ਸੋਚ ਦੇ ਨਾਂ ਹੇਠਾਂ, ਤੇ ਉਹਨਾਂ ਦਾ ਹੋਲਡ ਹੈਗਾ ਹੈਗਾ।
ਜੀ
ਇਸੇ ਕਰਕੇ ਤਾਂ ਇਹਨਾਂ ਦੇ ਮਨਾਂ ਦੇ ਵਿੱਚ ਫਰਕ ਹੈ, ਕਿਉਂਕਿ ਰਾਜਾ ਵੜਿੰਗ ਸਾਹਿਬ ਵੀ ਪ੍ਰਧਾਨ ਨੇ ਤੇ ਉਹ ਪ੍ਰਧਾਨ ਦੇ ਚਾਹਵਾਨ ਨੇ, ਤੇ ਕਾਫੀ ਨੇ ਹੋਰ ਜਿਹੜੇ ਮਤਲਬ ਬਾਜਵਾ ਸਾਹਿਬ ਨੇ, ਇਹ ਸੀਐਮ ਦੇ ਕੈਂਡੀਡੇਟ ਵੀ ਨੇ ਤੇ ਇਹ ਕਾਂਗਰਸ ਦੀ ਪ੍ਰਧਾਨਗੀ ਵਾਲੇ ਪਾਸੇ ਵੀ ਨੇ। ਮਤਲਬ ਜ਼ਿਆਦਾ ਇਹਨਾਂ ਦੇ ਵਿੱਚ ਆਪਸੀ ਹੈ, ਇਹਨਾਂ ਦਾ ਕੋਈ ਜਿਹੜਾ ਸੀਨੀਅਰ ਲੀਡਰਸ਼ਿਪ ਹੈ ਉੱਪਰਲੀ, ਉਹ ਕੋਈ ਜ਼ਿਆਦਾ ਪੈਂਠ ਇਹਨਾਂ ਦੇ ਵਿੱਚ ਦੀ ਬਣਾ ਨਹੀਂ ਸਕੇ, ਕਿਉਂਕਿ ਇਹਨਾਂ ਦੀ ਆਪਸੀ ਕਲੇਸ਼ ਹੈ ਤੇ ਉੱਪਰ ਕੋਈ ਜ਼ਿਆਦਾ ਹਾਈ ਪ੍ਰੋਫਾਈਲ ਲੀਡਰ ਨਹੀਂ ਹੈ, ਇਕੱਲਾ ਰਾਹੁਲ ਗਾਂਧੀ ਹੈ। ਰਾਹੁਲ ਗਾਂਧੀ ਵਿਚਾਰਾ ਕੀ ਕਰੇ, ਹੋਰ ਇਹ ਕਿਸੇ ਦੀ ਮੰਨਦੇ ਨਹੀਂ, ਫਿਰ ਅੰਡਰਗਰਾਉਂਡ ਹੋ ਕੇ ਇਹ ਵੋਟਾਂ ਤੋੜਨ ਵਾਲੇ ਪਾਸੇ ਚੱਲ ਪੈਂਦੇ ਨੇ, ਜਿਹੜਾ ਕਾਂਗਰਸ ਵਾਸਤੇ ਮਾੜਾ ਹੁੰਦਾ।
ਕਿਉਂਕਿ ਦੇਖੋ, ਤੁਹਾਨੂੰ ਪਤਾ ਹੈ ਵੀ ਅੱਜ ਕਾਂਗਰਸ ਪਾਰਟੀ ਦਾ ਗ੍ਰਾਫ ਕਹਿ ਲਈਏ ਤਾਂ ਬਹੁਤ ਥੱਲੇ ਆਇਆ ਹੋਇਆ, ਖਾਸ ਕਰ ਪੰਜਾਬ 'ਚ। ਪੰਜਾਬ ਕੀ ਪੂਰੇ ਹਿੰਦੁਸਤਾਨ ਥੱਲੇ ਆਇਆ ਪਿਆ। ਬਹੁਤ ਘੱਟ ਸੀਟਾਂ ਮਿਲਦੀਆਂ, ਉਹ ਮਿਲਦੀਆਂ ਤਾਂ ਬਹੁਤ ਗਲਤੀ, ਯਾਨੀ ਕਿ ਬਹੁਤ ਛੋਟੇ ਮਾਰਜਨ ਮਿਲਦੀਆਂ। ਤੇ ਪਰ ਇੱਕ ਗੱਲ ਹੈਗੀ ਹੈ ਕਿ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜੇਕਰ ਪੰਜਾਬ ਦੇ ਕਾਂਗਰਸ ਪਾਰਟੀ ਦੁਬਾਰਾ ਆਪਣੀ ਬੁਲੰਦੀ ਤੇ ਆਉਣਾ ਤਾਂ ਇਹਨਾਂ ਨੂੰ, ਰਾਜਾ ਵੜਿੰਗ ਹੋ ਗਏ ਚਾਹੇ ਬਾਜਵਾ ਸਾਹਿਬ ਹੋ ਗਏ, ਜਿਹੜੇ ਸੀਨੀਅਰ ਪੁਰਾਣੇ ਮੰਤਰੀ ਨੇ, ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ?
ਹਾਂਜੀ, ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਫੇਰ ਹੀ ਨਵੀਂ ਜਨਰੇਸ਼ਨ ਤੇ ਪ੍ਰਭਾਵ ਪੈਂਦਾ, ਨਵਾਂ ਵੋਟਰ ਫੇਰ ਹੀ ਨਾਲ ਜੁੜਦਾ। ਪੁਰਾਣੇ ਵੋਟਰਾਂ ਦੇ ਕੱਲਿਆਂ ਦੇ ਵੋਟ ਪਾਉਣ ਨਾਲ ਤਾਂ ਜੁੜਦਾ ਨਹੀਂ। ਅੱਜ ਦਾ ਯੂਥ ਆ ਜਿਹੜਾ ਬਹੁਤ ਪੜ੍ਹਿਆ ਲਿਖਿਆ, ਉਹ ਇਹਨਾਂ ਦੇ ਕੋਈ ਵੀ ਸਿਆਸੀ ਪਾਰਟੀ ਦਾ ਲੀਡਰ ਹੈ, ਟੇਟਮੀ ਗੱਲ ਕਰਦਾ, ਗੋਲ ਮੋਲ ਗੱਲ ਕਰਦਾ, ਉਹਨੂੰ ਉੱਥੇ ਹੀ ਦੇਖ ਲੈਂਦੇ ਨੇ। ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਆ ਬੈਠੇ ਹੁੰਦੇ ਨੇ ਕਈ ਬੰਦੇ ਇਹਨਾਂ ਦੇ ਜਿਹੜੇ ਸਪੋਕਸਮੈਨ ਹੁੰਦੇ ਨੇ, ਉਹ ਗੱਲ ਨੂੰ ਮਤਲਬ ਕਿਸ ਤਰ੍ਹਾਂ ਘੁਮਾਉਂਦੇ ਨੇ।
ਹਾਂ, ਮੈਂ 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 ਤੁਹਾਡੇ ਮੈਂ ਤੁਹਾਡੇ ਕੋਲ ਆਣਾ ਮੈਂ ਤੁਹਾਡੇ ਕੋਲ ਆਣਾ ਸੀ। ਪਰਸੋਂ ਪਰਸੋਂ ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ ਕਿ ਉਹ ਬਾਗੀ ਧੜਾ ਵੀ ਸ਼੍ਰੋਮਣੀ ਅਕਾਲੀ ਦਲ 'ਚ ਹੈ, ਉਹ ਕਹਿੰਦੇ ਅਸੀਂ ਦੁਬਾਰਾ ਅਸੀਂ ਸਰਕਾਰ ਬਣਾਵਾਂਗੇ, ਭਗਵੰਤ ਮਾਨ ਸਰਕਾਰ ਨੂੰ ਅਸੀਂ ਥੱਲੇ ਲਾਵਾਂਗੇ।
ਦੇਖੋ ਜੀ, ਉਹ ਉਹ ਤਾਂ ਉਹ ਬਣਾਓ ਤਾਂ ਜੀ ਸਦਕੇ ਬਣਾ ਲਓ, ਜੇ ਲੋਕ ਵੋਟਾਂ ਪਾਉਣਗੇ ਤਾਂ ਹੀ ਬਣਾਉਂਗੇ। ਇਹ ਕਿਹੜਾ ਕੋਈ ਦਾਦਾ ਇਲਾਹੀ ਤਾਂ ਹੈ ਨਹੀਂ ਕੰਮ ਵੀ ਅਸੀਂ ਤਾਂ ਬਣਾਵਾਂਗੇ ਭਾਈ ਮੇਰਾ ਹਿੱਸਾ ਦੇ ਦਿਓ, ਐ ਤਾਂ ਹੈ ਨਹੀਂ ਇਹ ਕੋਈ ਗੱਲ।
ਜੀ
ਇਹ ਤਾਂ ਜੇ ਲੋਕਾਂ ਦਾ ਮਨ ਜਿੱਤਣਗੇ ਤਾਂ ਬਣਾ ਸਕਦੇ ਨੇ, ਪਹਿਲਾਂ ਕੀ ਬਣਾਉਂਦੇ ਨਹੀਂ ਰਹੇ। ਇਹ ਤਾਂ ਬਣਾ ਸਕਦੇ ਸੀ, ਇਹਨਾਂ ਦੀਆਂ ਆਪਦੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਕਮੀਆਂ ਕਰਕੇ ਇਹ ਪਿੱਛੇ ਹਟੇ ਨੇ, ਕਿਉਂਕਿ ਇਹਨਾਂ ਨੇ ਤਾਂ ਸ਼ੁਰੂ ਕੀਤਾ ਹੈਗਾ ਡਾਂਗਬਾਦ ਤੇ ਪਰਚਾਬਾਦ ਤੇ ਪੁਲਿਸ ਰਾਜ। ਜੇ ਇਹ ਤਿੰਨੇ ਚੀਜ਼ਾਂ ਤੋਂ ਇਹ ਹਟਾ ਹਟ ਜਾਂਦੇ ਤਾਂ ਇਹਨਾਂ ਦੀ ਸਰਕਾਰ ਚੱਲਦੀ।
ਜੀ
ਉਸੇ ਹੀ ਪਾਏ ਹੋਏ ਪੂਰਨਿਆਂ ਦੇ ਉੱਤੇ ਕਾਂਗਰਸ ਚੱਲਦੀ ਰਹੀ, ਉਹਨਾਂ ਪਾਏ ਪੂਰਨਿਆਂ ਦੇ ਉੱਤੇ ਕੋਈ ਹੋਰ ਚੱਲੀ। ਜਿਹੜਾ ਵੀ ਇਹਨਾਂ ਦਾ ਪਾਇਆ ਹੋਇਆ ਪੂਰਨਾ ਉਹਦੇ ਤੇ ਚੱਲਣਗੇ। ਆਮ ਲੋਕ ਦੇ ਉੱਤੇ ਲਾਠੀ ਚਾਰਜ ਤੇ ਡੰਡੇ ਦਾ ਰਾਜ ਹੋਊਗਾ, ਕੁੱਟਮਾਰ ਹੋਊ, ਪਰਚੇ ਹੋਣਗੇ, ਤਾਂ ਉਹ ਫਿਰ ਕਿੰਨਾ ਚਿਰ ਸੱਤਾ ਦਾ ਸੁੱਖ ਮਾਣ ਸਕਣਗੇ? ਮਤਲਬ ਲੋਕ ਤਾਂ ਦਾਤਾ ਲੋਕ ਹੁੰਦੇ ਨੇ, ਲੋਕਾਂ ਦਾ ਜੇ ਕੋਈ ਕਮੀ ਵੀ ਹੁੰਦੀ ਹੈ, ਲੋਕਾਂ ਦੀ ਕਮੀ ਉਜਾਗਰ ਕਰਕੇ ਉਸ ਕਮੀ ਨੂੰ ਘਟਾਉਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ, ਨਾ ਕਿ ਉਹਨੂੰ ਕੁੱਟਣ ਦੀ ਜਾਂ ਜੇਲ੍ਹਾਂ 'ਚ ਧੱਕਣ ਦੀ। ਤੇ ਜੇਲ੍ਹਾਂ ਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਜਿਹੜਾ ਮਤਲਬ ਮੁਲਾਕਾਤਾਂ ਵਾਲਿਆਂ ਨੂੰ ਵੀ ਸੌਹਾਂ ਚੁਕਾਉਂਦੇ ਰਹੇ ਨੇ ਲੋਕ ਜੇਲ੍ਹਾਂ ਦੇ ਵਿੱਚ, ਕਿਉਂਕਿ ਜੇ ਪੰਜ ਹਜ਼ਾਰ ਬੰਦਾ ਜੇਲ੍ਹਾਂ ਦੇ ਵਿੱਚ ਦੇਤਾ ਤਾਂ ਪੰਜ ਹਜ਼ਾਰ ਪਰਿਵਾਰ ਤਾਂ ਉਹ ਖਿਲਾਫ ਹੋ ਗਿਆ, ਪੰਜ ਪੰਜ ਪਰਿਵਾਰ ਇੱਕ ਬੰਦੇ ਨਾਲ ਹੋਰ ਹੁੰਦੇ ਨੇ, ਪੱਚੀ ਹਜ਼ਾਰ ਪਰਿਵਾਰ ਹੋਰ ਹੋ ਗਿਆ, ਜਿੱਥੇ ਤੀਹ ਹਜ਼ਾਰ ਪਰਿਵਾਰ ਹੋ ਗਿਆ ਤੇ ਗਾਹਾਂ ਫਿਰ ਪੰਜ ਵੋਟਾਂ ਇੱਕ ਪਰਿਵਾਰ ਦੀਆਂ ਹੁੰਦੀਆਂ ਨੇ, ਡੇਢ ਲੱਖ ਵੋਟ ਬਣ ਗਈ।
ਜੀ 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 ਜੀ।
ਡੇਢ ਲੱਖ ਵੋਟ ਮਤਲਬ ਬਹੁਤ ਫਰਕ ਪਾ ਦਿੰਦੀ ਹੈ ਤੇ ਬਹੁਤ ਪ੍ਰਚਾਰ ਕਰ ਦਿੰਦੀ ਹੈ, ਬਹੁਤ ਆਪਦਾ ਦੁੱਖ ਸਮਝਾਉਣ ਦੇ ਵਿੱਚ ਲੋਕਾਂ ਨੂੰ ਕਾਮਯਾਬ ਹੋ ਜਾਂਦੇ ਨੇ। ਜਦੋਂ ਕਿਸੇ ਦਾ ਕੋਈ ਦੁੱਖ ਸੁਣਦਾ ਹੈ ਤਾਂ ਉਹ ਅਗਲੇ ਗਾਹਾਂ ਵਾਲੇ ਦਾ ਮਨ ਵੀ ਪਸੀਜਾ ਜਾਂਦਾ, ਜਿਹਦੇ ਕਰਕੇ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਫਿਰ ਥੱਲੇ ਆ ਜਾਂਦੀਆਂ ਨੇ ਤੇ ਫਿਰ ਮਤਲਬ ਲੋਕਾਂ ਨੂੰ ਦੋਸ਼ ਦੇਣ ਤੋਂ ਸਿਵਾਏ ਜਾਂ ਲੋਕਾਂ ਦੇ ਫੈਸਲੇ ਨੂੰ ਸਿਰ ਮੱਥੇ ਮੰਨਣ ਤੋਂ ਸਿਵਾਏ ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਰਹਿੰਦਾ।
ਡਾਕਟਰ ਸਾਹਿਬ, ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਠੀਕ ਹੈ, ਕੱਲ੍ਹ ਰੈਲੀ, ਸੌਰੀ ਅੱਜ ਰੈਲੀ ਹੈਗੀ ਸੀ ਉੱਥੇ ਕਪੂਰਥਲਾ ਸੁਲਤਾਨਪੁਰ ਲੋਧੀ 'ਚ, ਪਰ ਇੱਕ ਗੱਲ ਦੇਖਣ ਨੂੰ ਮਿਲਦੀ ਹੈ, ਊਂ ਤਾਂ ਇਹਨਾਂ ਨੂੰ ਕੋਈ ਸ਼ਹੀਦ ਯਾਦ ਨਹੀਂ ਆਉਂਦੇ। ਦੇਖੋ ਸ਼ਹੀਦੀ ਦਿਵਸ ਲੰਘਿਆ, ਕਿੰਨੇ ਮੈਂ ਤੁਹਾਨੂੰ ਕਿਹਾ ਸੀ ਵੀ ਅੱਜ ਕਿੰਨੇ ਫਲੈਗ ਡਾਊਨ ਹੋਣਗੇ, ਮੈਂ ਤੁਹਾਨੂੰ ਸੋਰੀ ਦੱਸਣਾ ਭੁੱਲ ਗਿਆ, ਸ਼ਰਮਾ ਨੇ ਦੱਸਿਆ ਸੀ। ਪੂਰੇ ਹਿੰਦੁਸਤਾਨ ਦੇ ਵਿੱਚ ਸਿਰਫ ਤੇਈ ਜਗ੍ਹਾ ਤੇ ਸਾਡੇ ਝੰਡੇ, ਯਾਨੀ ਕਿ ਸ਼ਹੀਦਾਂ ਦੇ ਝੰਡੇ ਫਲੈਗ ਡਾਊਨ ਹੋਏ। ਐਡਾ ਵੱਡਾ ਹਿੰਦੁਸਤਾਨ, ਔਰ ਦੇਖੋ ਆਪਣੀਆਂ ਰੈਲੀਆਂ ਵਿੱਚ ਕਾਂਗਰਸ ਹੋਵੇ, ਬੀਜੇਪੀ ਹੋਵੇ, ਜਿਹੜੇ ਮਰਜ਼ੀ ਹੋਣ, ਸਭ ਨੂੰ ਫਿਰ ਇਹ ਸ਼ਹੀਦ ਯਾਦ ਆ ਜਾਂਦੇ ਆ।
ਹਾਂਜੀ, ਰੈਲੀਆਂ ਉਹ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਇਹਨਾਂ ਦੇ ਕੋਲੇ ਲੋਕਾਂ ਨੂੰ ਕੋਈ ਸਹੂਲਤਾਂ ਦੇ ਕੇ ਗਿਣਾਉਣ ਵਾਸਤੇ ਤਾਂ ਹੁੰਦਾ ਨਹੀਂ ਕੁਛ, ਐਵੇਂ ਦੋ ਦੋ ਚਾਰ ਚਾਰ ਮਿੰਟ ਇਹ ਸ਼ਹੀਦਾਂ ਦੇ ਨਾਂ ਲੈ ਕੇ, ਅਸਲ ਤਾਂ ਇਹਨਾਂ ਦੇ ਸ਼ਹੀਦਾਂ ਦੇ ਨਾਂ ਵੀ ਨਹੀਂ ਯਾਦ ਹੁੰਦੇ।
ਜੀ ਜੀ ਜੀ
ਵੀ ਜੇ ਇਹਨਾਂ ਤੋਂ ਪੁੱਛ ਲਓ ਵੀ ਸਰਦਾਰ ਭਗਤ ਸਿੰਘ ਦੇ ਫਾਦਰ ਸਾਹਿਬ ਦਾ ਕੀ ਨਾਂ ਸੀ, ਮਦਰ ਸਾਹਿਬ ਮੈਡਮ ਦਾ ਕੀ ਨਾਂ ਸੀ, ਚਾਚੇ ਦਾ ਕੀ ਨਾਂ ਸੀ, ਇਹਨਾਂ ਚੋਂ ਪਚੱਤਰ ਪਰਸੈਂਟ ਨੇ ਨਹੀਂ ਦੱਸਿਆ ਜਾਣਾ। ਮਤਲਬ ਇਹ ਤਾਂ ਇੱਕ ਉਹਨਾਂ ਨੂੰ ਇੱਕ ਵਰਤਦੇ ਨੇ ਜੂਝ, ਮਤਲਬ ਇੱਕ ਜਿਵੇਂ ਨਾ ਆਪਾਂ ਕੋਈ ਚੀਜ਼ ਵਰਤਾਂ ਭੁੱਖ ਮਿਟਾਉਣ ਵਾਸਤੇ ਕੋਈ ਬੰਦਾ ਕੁਲਚਾ ਖਾ ਲੈਂਦਾ, ਇਹਦਾ ਮਤਲਬ ਸ਼ਹੀਦਾਂ ਦੇ ਨਾਵਾਂ ਨੂੰ ਇੱਕ ਕੁਲਚੇ ਦੇ ਤੌਰ ਤੇ ਵਰਤਦੇ ਨੇ ਵੀ ਜੇ ਸਾਡੇ ਕੋਲੇ ਸੱਤਾ ਆ ਜੇ ਫਿਰ ਸੱਤਾ ਦੇ ਭਾਰ ਦੇ ਥੱਲੇ ਇਹ ਸ਼ਹੀਦਾਂ ਦੇ ਹੱਥ ਵੀ ਦੇ ਦਿੰਦੇ ਨੇ, ਸ਼ਹੀਦਾਂ ਦੇ ਪਰਿਵਾਰਾਂ ਦੇ ਹੱਥ ਵੀ ਦੇ ਦਿੰਦੇ ਨੇ, ਸ਼ਹੀਦਾਂ ਦੇ ਪਰਿਵਾਰਾਂ ਦੇ ਇਹ ਗੋਲੀਆਂ ਮਾਰ ਕੇ ਮੁਕਾਬਲੇ ਵੀ ਦਿਖਾ ਦਿੰਦੇ ਨੇ।
ਜੀ ਕਿਉਂਕਿ
ਸਰਦਾਰ ਭਗਤ ਸਿੰਘ ਹੋਰਾਂ ਦੇ ਬਥੇਰੇ ਉਹਨਾਂ ਦੇ ਫੈਮਿਲੀ ਮੈਂਬਰ ਨੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਮੁਕਾਬਲੇ ਬਣਾਏ ਹੋਏ ਨੇ ਉੱਨੀ ਸੌ ਅਠਾਸੀ ਅਠੂਸੀਆਂ ਦੇ ਵਿੱਚ। ਗੱਲ ਕਰ ਵੀ ਠੀਕ ਹੈ, ਹੁਣ ਜਦੋਂ ਕੋਈ ਪੱਲੇ ਨਹੀਂ ਹੁੰਦਾ ਉਦੋਂ ਫਿਰ ਸ਼ਹੀਦ ਯਾਦ ਕਰਦੇ ਨੇ, ਸ਼ਹੀਦਾਂ ਦੇ ਨਾਂ ਤੇ ਲੋਕ ਮਤਲਬ ਸਮਝ ਜਾਂਦੇ ਨੇ ਵੀ ਇਹ ਇਕੱਲਾ ਨਾਂ ਹੀ ਵਰਤਦੇ ਨੇ, ਵੈਸੇ ਸ਼ਹੀਦਾਂ ਦੇ ਨਾਂ ਤੇ ਇਹ ਘਾਣ ਕਰਨਾ ਚਾਹੁੰਦੇ ਨੇ, ਇਹ ਪਾਵਰ ਮੰਗਦੇ ਨੇ। ਉਹ ਲੋਕ ਸਭ ਸਿਆਣੇ ਨੇ, ਲੋਕਾਂ ਨੂੰ ਜੋ ਫੈਸਲਾ ਠੀਕ ਲੱਗੂਗਾ ਉਹ ਕਰ ਦੇਣਗੇ।
ਕਿਉਂਕਿ ਲੋਕਾਂ ਨੂੰ ਇਹ ਭਾਵਕ ਕਰਕੇ ਵੋਟਾਂ ਲੈਣਾ ਚਾਹੁੰਦੇ ਨੇ। ਤੁਹਾਨੂੰ ਪਤਾ ਇੱਕ ਸਾਲ ਰਹਿ ਗਿਆ ਆਪਣੇ ਪੰਜਾਬ 'ਚ ਵੋਟਾਂ ਨੂੰ, ਡੇਢ ਸਾਲ। ਉਧਰੋਂ ਭਗਵੰਤ ਮਾਨ ਸਰਕਾਰ ਦੇ ਨਾਲ ਬਹੁਤ ਜ਼ਿਆਦਾ ਲੋਕ ਜੁੜ ਗਏ ਨੇ। ਸਾਡਾ ਚੈਨਲ ਨੂੰ ਸਪੋਰਟ ਨਹੀਂ ਕਰਦਾ, ਪਰ ਜੋ ਸੱਚ ਦਿਖਾਉਂਦੇ ਆ ਕਿ ਵਾਕਈ ਡਾਕਟਰ ਸਾਹਿਬ ਪਹਿਲੀ ਵਾਰ ਹੋਇਆ ਕਿ ਜਿਹੜੀ ਕਣਕ ਸਰਕਾਰੀ ਖਰੀਦ ਹੋਈ ਹੈ ਉਹ ਬਹੁਤ ਵਧੀਆ ਸ਼ੁਰੂ ਹੋਈ ਹੈ। ਇੱਕ ਦੋ ਜਗ੍ਹਾ ਤੇ ਕੱਲ੍ਹ ਪੰਗਾ ਮੈਂ ਦੇਖ ਰਿਹਾ, ਅੱਜ ਅੱਜ ਪੰਗਾ ਪਿਆ ਤੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਿਹੜੇ ਮੰਤਰੀ ਕਟਾਰੂ ਚੱਕ ਨੇ ਉਹ ਖੁਦ ਗਏ ਨੇ, ਉਹਨਾਂ ਨੇ ਜਾ ਕੇ ਉਹ ਆੜ੍ਹਤੀਏ ਦੀ ਉਹ ਦੁਕਾਨ ਬੰਦ ਕਰਵਾ ਦਿੱਤੀ ਹੈ।
ਹਾਂਜੀ, ਦੇਖੋ ਇਹ ਤਾਂ ਕਰਦੇ ਨੇ ਫਿਰ ਜੇ ਇਹ ਇਸੇ ਤਰ੍ਹਾਂ ਲੋਕ ਲੋਕ ਭਲਾਈ ਦੇ ਕੰਮ ਜਾਂ ਸ਼ਹੀਦਾਂ ਦੀਆਂ ਯਾਦਗਾਰਾਂ ਜਾਂ ਪੀਰਾਂ ਪੈਗੰਬਰਾਂ ਦੀਆਂ ਗੁਰੂਆਂ ਦੇ ਨਾਂ ਦੇ ਉੱਤੇ ਇਹ ਮਤਲਬ ਸਿਆਸਤ ਨਹੀਂ ਕਰਦੇ। ਇਹਨਾਂ ਦੀ ਇਹ ਖੂਬੀ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਸ਼ਹੀਦਾਂ ਦੇ ਨਾਂ ਤੇ ਜਾਂ ਗੁਰੂਆਂ ਪੀਰਾਂ ਦੇ ਨਾਂ ਤੇ ਸਿਆਸਤ ਨਹੀਂ ਕਰਦੇ, ਕੁਛ ਕਰਕੇ ਦਿਖਾਉਂਦੇ ਆ, ਫਿਰ ਉਹਨਾਂ ਦਾ ਨਾਂ ਧਰਦੇ ਆ।
ਔਰ ਔਰ
ਜਿਵੇਂ ਹੁਣ ਇੱਧਰ ਇੱਕ ਜਗ੍ਹਾ ਤੇ ਮੈਡੀਕਲ ਕਾਲਜ ਦਾ ਨਾਂ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ, ਕਈ ਥਾਂ ਤੇ ਸਰਦਾਰ ਊਧਮ ਸਿੰਘ ਦੇ ਨਾਂ ਤੇ ਰੱਖਿਆ, ਮਤਲਬ ਇਹ ਕਰਦੇ ਨੇ। ਜਿਵੇਂ ਹੁਣ ਥਰਮਲ ਪਲਾਂਟ ਖਰੀਦਿਆ ਜੀ ਉਧਰ ਇੱਕ, ਉਹ ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ ਰੱਖਿਆ ਗਿਆ, ਮਤਲਬ ਕਿਸੇ ਆਮ ਆਦਮੀ ਪਾਰਟੀ ਵਰਕਰ ਦਾ।
ਔਰ ਹਾਂ,
ਇਹ ਤਾਂ ਇਸ ਤਰ੍ਹਾਂ ਕਰਦੇ ਨੇ ਕੰਮ, ਤੇ ਤਾਂ ਹੀ ਇਹ ਲੋਕਾਂ ਦੀ ਅੱਖ ਦੇ ਤਾਰੇ ਬਣੇ ਹੋਏ ਨੇ।
ਔਰ ਮੈਂ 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 ਤੁਹਾਨੂੰ ਇੱਕ ਅਪਡੇਟ ਹੋਰ ਦਿੰਨਾ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਾ ਵਿਧਾਇਕ ਨੇ ਰੁਪਿੰਦਰ ਸਿੰਘ ਹੈਪੀ, ਉਹ ਬਹੁਤ ਜ਼ਿਆਦਾ ਵਿਕਾਸ ਕਾਰਜ ਕਰਾ ਰਹੇ ਨੇ, ਕੋਈ ਮੇਰੇ ਰਿਸ਼ਤੇਦਾਰ ਨਹੀਂ ਹੈਗੇ, ਪਰ ਉਹਨਾਂ ਦੀਆਂ ਹੁਣ ਇਹ ਖਬਰ ਚੱਲੇ ਕੁਝ ਸਮੇਂ ਬਾਅਦ ਡਾਕਟਰ ਸਾਹਿਬ, ਉਹ ਸੜਕ ਪੱਕੀਆਂ ਕਰਵਾ ਰਹੇ ਹੈ। ਉਹ ਕਹਿੰਦੇ ਦਸ ਸਾਲ ਤੋਂ ਇਹ ਸੜਕ ਖਰਾਬ ਸੀ, ਲੋਕਾਂ ਨਾਲ ਵਾਅਦਾ ਕੀਤਾ ਸੀ ਤੇ ਅੱਜ ਉਹਨੇ ਉਹ ਕਾਰਜ ਸ਼ੁਰੂ ਕਰਾਤਾ। ਡਾਕਟਰ ਸਾਹਿਬ, ਇਹ ਗੱਲ ਨੂੰ ਧਿਆਨ ਨਾਲ ਸੁਣਨਾ, ਇੱਕ ਵਿਧਾਇਕ ਸੜਕ ਦੇ ਵਿਚਕਾਰ ਆਮ ਲੋਕਾਂ ਨੂੰ ਕੀ ਬੇਨਤੀ ਕਰ ਰਿਹਾ ਜੋੜ ਕੇ, ਕਹਿੰਦੇ ਇਹ ਕੰਮ ਵਾਰ-ਵਾਰ ਨਹੀਂ ਹੁੰਦੇ, ਸੜਕ ਤੁਹਾਡੀ ਹੈ, ਜੇ ਤੁਹਾਨੂੰ ਲੱਗਦਾ ਵੀ ਕੋਈ ਮਟੀਰੀਅਲ ਘਟੀਆ ਹੈ ਜਾਂ ਕੋਈ ਮਿਸਤਰੀ ਕੰਮ ਸਹੀ ਨਹੀਂ ਕਰ ਰਿਹਾ, ਘਪਲੇਬਾਜ਼ੀ ਕਰ ਰਿਹਾ, ਤਾਂ ਕਹਿੰਦੇ ਉਸੇ ਟਾਈਮ ਤੁਸੀਂ ਸੜਕ ਤੋੜ ਕੇ ਮੇਰੇ ਕੋਲ ਆ ਜਾਓ, ਮੈਂ ਆਪਣੇ ਖਰਚੇ ਤੇ ਬਣਾਵਾਂਗਾ। ਡਾਕਟਰ ਸਾਹਿਬ, ਇਹ ਕਿੰਨੀ ਵੱਡੀ ਗੱਲ ਵਿਧਾਇਕ ਕਹਿ ਗਿਆ
ਦੇਖੋ ਫਿਰ ਇਹੀ ਤਾਂ ਜੀ ਲੋਕ ਰਾਜ ਹੈ, ਇਹੀ ਤਾਂ ਲੋਕ ਸ਼ਕਤੀ ਹੈ, ਲੋਕਾਂ ਮੂਹਰੇ ਸਿਰ ਝੁਕਾਉਂਦੇ ਨੇ।
ਜੀ।
ਜੇ ਇਹ ਲੋਕਾਂ ਮੂਹਰੇ ਸਿਰ ਝੁਕਾਉਂਦੇ ਨੇ ਤਾਂ ਹੀ ਤਾਂ ਫਿਰ ਮਤਲਬ ਇਹਨਾਂ ਦੀ ਬੱਲੇ ਬੱਲੇ ਹੋਈ ਪਈ ਹੈ। ਕਈ ਵਾਰੀ ਠੀਕ ਹੈ ਵੀ ਫੈਸਲੇ ਥੋੜੇ ਜਿਹੇ ਸਖਤ ਲੈਣੇ ਪੈਂਦੇ ਨੇ, ਮਜਬੂਰੀ ਬਣ ਜਾਂਦੀ ਹੈ। ਉਹ ਉਹਨਾਂ ਮਾਨ ਸਾਹਿਬ ਆਪ ਬਹੁਤ ਸਿਆਣੇ ਨੇ, ਸੋਚ ਸਮਝ ਤੋਂ ਕੰਮ ਲੈ ਕੇ ਨਾਲੇ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਗੇ, ਕਿਸਾਨਾਂ ਦੇ ਮਸਲੇ ਹੱਲ ਕਰਾਉਣਗੇ। ਇਸੇ ਤਰ੍ਹਾਂ ਦੂਜੇ ਨੇ ਆ ਫੌਜੀ ਸਾਹਿਬ ਵਾਲਾ ਮਸਲਾ ਜਿਹੜਾ ਇਹ ਵੀ ਠੀਕ ਕਰਨਗੇ। ਹੋਰ ਕਾਫੀ ਉਲਝਣਾਂ ਨੇ ਜਿਹੜੀਆਂ ਸਿਆਸੀ ਉਲਝਣਾਂ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਸਭ ਨੂੰ ਨਜਿੱਠਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਮੈਨੂੰ ਵਿਸ਼ਵਾਸ ਹੈ ਵੀ ਉਹ ਜਲਦੀ ਹੀ ਇਹ ਮਸਲਿਆਂ ਨੂੰ ਨਜਿੱਠ ਕੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਨ।
ਡਾਕਟਰ ਸਾਹਿਬ, ਕਾਂਗਰਸ ਪਾਰਟੀ ਦਾ ਕਿਸੇ ਟਾਈਮ ਬੜਾ ਵਧੀਆ ਰੁਤਬਾ ਸੀ ਪੰਜਾਬ, ਮੰਨਦੇ ਹਾਂ, ਜਦੋਂ ਆਈ ਦੁਬਾਰਾ, ਜਦੋਂ ਤੁਹਾਨੂੰ ਯਾਦ ਹੋਣਾ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਸਹੁੰ ਖਾਧੀ ਸੀ ਵੀ ਨਸ਼ਾ ਖਤਮ ਕਰ ਦਾਂਗੇ, ਸਿਰਫ ਉਹ ਇੱਕ ਚਾਰ ਗੱਲਾਂ ਕਹੀਆਂ ਹੋਈਆਂ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਣਾ, ਪੂਰੀ ਪਾਰਟੀ ਨੂੰ ਪੰਜਾਬ ਚੋਂ ਡੁਬੋ ਕੇ ਲੈ ਗਿਆ, ਮੰਨਦੇ ਹੋ?
ਹਾਂਜੀ, ਇਹ ਤਾਂ ਫਿਰ ਦੇਖੋ ਜਿਹੜਾ ਇਹ ਹੈ ਨਾ ਜੀ, ਜਿਹੜਾ ਗੁਟਕਾ ਸਾਹਿਬ ਦੀ ਸਹੁੰ ਖਾਧੀ ਉਹਨੇ ਉਹਨੇ ਗਲਤ ਖਾਧੀ, ਕਿਉਂਕਿ ਜਿਹੜਾ ਨਸ਼ੇ ਦਾ ਮਸਲਾ ਹੈ ਇੰਟਰਨੈਸ਼ਨਲ ਕ੍ਰਾਈਸਿਸ ਹੈ, ਇਹ ਕੋਈ ਕਿਤੋਂ ਖਤਮ ਨਹੀਂ ਹੁੰਦਾ, ਨਾ ਇਹ ਕਿਤੇ ਖਤਮ ਹੋਇਆ, ਇਹ ਤਾਂ ਸਤਾਰਾਂ ਸੌ ਚਾਰ ਦਾ ਚੱਲਦਾ ਤੇ ਅੱਜ ਇਹਨੂੰ ਕਿਹੜਾ ਮਾਂ ਦਾ ਪੁੱਤ ਖਤਮ ਕਰ ਦੂਗਾ?
ਜੀ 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 ਜੀ
ਨਾ ਇਹ ਖਤਮ ਹੋਵੇ, ਨਾ ਖਤਮ ਹੋਇਆ, ਨਾ ਕੋਈ ਇਹੋ ਜਿਹਾ ਖਿੱਤਾ ਹੈਗਾ ਜਿੱਥੇ ਖਤਮ ਹੈ। ਉਹ ਕੋਈ ਮਰਜ਼ੀ ਕਿਤੇ ਜਾ ਕੇ ਦੇਖ ਲਓ ਡੈਥਾਂ ਕਿੰਨੀਆਂ ਹੁੰਦੀਆਂ ਨੇ।
ਜੀ ਜੀ
ਅਮਰੀਕਾ ਦੇ ਵਿੱਚ ਵੀ ਇੱਕ ਲੱਖ ਸਤਾਈ ਹਜ਼ਾਰ ਮੌਤਾਂ ਹੁੰਦੀਆਂ ਨੇ। ਮੈਂ ਤੁਹਾਨੂੰ ਲਿਸਟ ਭੇਜ ਸਕਦਾ ਵੀ ਕਿੰਨੇ ਕਿੰਨੇ, ਜਿਹੜੀਆਂ ਥੋੜੀਆਂ ਥੋੜੀਆਂ ਆਬਾਦੀਆਂ ਵਾਲੇ ਨੇ ਉੱਥੇ ਪੰਜ ਪੰਜ ਸੱਤ ਸੱਤ ਹਜ਼ਾਰ ਨੌਜਵਾਨ ਮੁੰਡੇ ਦੀ ਮੌਤ ਹੁੰਦੀ ਹੈ। ਗੱਲ ਕਰ ਵੀ ਉੱਥੇ ਇਹ ਹੈ ਵੀ ਉੱਥੇ ਲੋਕਾਂ ਨੂੰ ਇਹ ਨਹੀਂ ਹੈ ਕੁਛ ਤਾਂ ਮਰ ਗਏ, ਕੁਛ ਜੇਲ੍ਹਾਂ 'ਚ ਧੱਕ ਤੇ, ਕੁਛ ਵਿਦੇਸ਼ਾਂ 'ਚ ਵਾਗੇ, ਕੁਛ ਵਿਦੇਸ਼ਾਂ ਵਾਲਿਆਂ ਨੇ ਉੱਥੋਂ ਤੱਕ ਤੇ, ਮਤਲਬ ਜਿਹੜੀ ਨੌਜਵਾਨੀ ਦਾ ਇਸ ਤਰ੍ਹਾਂ ਦਾ ਘਾਣ ਹੈ, ਇਹਦਾ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ।
ਜੀ
ਸਰਬ ਪਾਰਟੀ ਮੀਟਿੰਗ, ਸਰਬ ਪਾਰਟੀ ਮੀਟਿੰਗ ਦੇ ਵਿੱਚ ਸੁਝਾਓ, ਸੁਝਾਆਂ ਨੂੰ ਗਾਹਾਂ ਅਸਲੀ ਜਾਮਾ, ਫੇਰ ਮਤਲਬ ਇਹ ਨੌਜਵਾਨ ਨੇ ਜਿਹੜੇ ਉਹ ਖੁਸ਼ ਹੋ ਕੇ ਰੰਗਲਾ ਪੰਜਾਬ ਬਣਾ ਸਕਦੇ। ਜੇ ਕਹੀਏ ਵੀ ਆਪਾਂ ਜੇਲ੍ਹਾਂ 'ਚ ਡੱਕ ਦਿਓ, ਪਰਚੇ ਦੇ ਦਿਓ, ਕੁੱਟ ਦਿਓ, ਠੋਕ ਦਿਓ, ਤਲ ਦਿਓ, ਮਲ ਦਿਓ, ਰਗੜ ਦਿਓ, ਦਰੜ ਦਿਓ, ਇਹ ਪਾਲਿਸੀਆਂ ਕਾਂਗਰਸਾਂ ਦੀਆਂ, ਅਕਾਲੀਆਂ ਦੀਆਂ ਪਹਿਲਾਂ ਕਾਮਯਾਬ ਨਹੀਂ ਹੋਈਆਂ ਤੇ ਨਾ ਹੀ ਅੱਗੇ ਕਿਉਂ ਕਾਮਯਾਬ ਹੋਣ ਦੇ, ਕਿਉਂਕਿ ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਤੇ ਵਸਿਆ ਹੋਇਆ ਹੈ, ਗੁਰੂ ਪੀਰਾਂ ਦਾ ਇੱਥੇ ਆਸ਼ੀਰਵਾਦ ਹੈ, ਇਹ ਕਿਸੇ ਦੀ ਈਨ ਨਹੀਂ ਮੰਨਦੇ ਹੁੰਦੇ, ਇਹ ਗਲ ਦੇ ਦਿੰਦੇ ਹੁੰਦੇ ਨੇ।
ਜੀ।
ਇਸ ਕਰਕੇ ਬੇਨਤੀ ਇਹੀ ਕਰਦੇ ਹਾਂ ਵੀ ਪੰਜਾਬੀ ਤੋਂ ਜੇ ਕੋਈ ਕੰਮ ਲੈਣਾ ਹੋਵੇ ਤਾਂ ਪੰਜਾਬੀ ਬੰਦਾ ਨਰਮਾਈ ਨਾਲ ਹੀ ਲੈ ਸਕਦਾ ਹੈ। ਦੂਜੀ ਗੱਲ ਇਹ ਹੈ ਸੋਢੀ ਸਾਹਿਬ ਕਿ ਪੰਜਾਬ ਦੇ ਲੋਕ ਬਾਹਰਲੇ ਬੰਦੇ ਦੀ ਸ਼ਮੂਲੀਅਤ ਨਹੀਂ ਕਬੂਲ ਕਰਦੇ ਹੁੰਦੇ, ਚਾਹੇ ਉਹ ਦਿੱਲੀ ਦਾ, ਚਾਹੇ ਕਿਸਾਨ ਯੂਨੀਅਨ ਦੇ ਵਿੱਚ ਚੜੂਨੀ ਹੈ, ਚਾਹੇ ਕਿਸਾਨ ਯੂਨੀਅਨ ਦੇ ਵਿੱਚ ਉਹ ਦੂਸਰਾ ਇੱਕ ਹੋਰ, ਮਤਲਬ ਕਿਸ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਜਿਹੜੇ ਬਾਹਰਲੇ ਲੀਡਰ ਨੇ ਉਹਨਾਂ ਨੂੰ ਕਬੂਲ ਨਹੀਂ ਕਰਦੇ।
ਜੀ ਹਾਂ, ਨਹੀਂ ਨਹੀਂ, ਮੈਂ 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 ਦੱਸ ਦਿੰਦਾ,
ਬੇਨਤੀ ਕਰਦੇ ਹਾਂ ਵੀ ਜਿਹੜੇ ਬਾਹਰਲੇ ਲੋਕਾਂ ਨੂੰ ਜਦੋਂ ਲੋਕ ਕਬੂਲ ਨਹੀਂ ਕਰਦੇ, ਇਹਨਾਂ ਨੂੰ ਜਲਦੀ ਤੋਂ ਜਲਦੀ ਮਾਨ ਸਤਿਕਾਰ ਦੇ ਸਹਿਤ ਵਾਪਸ ਭੇਜਿਆ ਜਾਵੇ।
ਇੱਕ ਨਾ ਬਠਿੰਡਾ ਦੇ ਵਿੱਚ ਅੱਜ ਮੈਂ ਖਬਰ ਕੀਤੀ ਹੈ, ਮੈਂ ਨਾਮ ਭੁੱਲ ਗਿਆ, ਕ੍ਰਾਂਤੀ ਦਲ, ਪਤਾ ਨਹੀਂ ਕਿਹੜਾ ਕ੍ਰਾਂਤੀ ਦਲ ਹੈ, ਉਹਨਾਂ ਨੇ ਤੁਹਾਡੇ ਵਾਲੀ ਗੱਲ ਕੀਤੀ ਹੈ। ਉਹ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਉਹ ਸਾਰਿਆਂ ਦੇ, ਕਹਿੰਦੇ ਅਸੀਂ ਪਹਿਲਾਂ ਵੀ ਕਿਹਾ ਸੀ ਉਹਨਾਂ ਦੇ ਸ਼ਨਾਖਤੀ ਕਾਰਡ, ਆਧਾਰ ਕਾਰਡ ਲੈ ਕੇ ਉਹਨਾਂ ਦੀ ਲਿਖਾਇਆ ਜੇ, ਜਿਹੜੇ ਕਿਰਾਏ ਤੇ ਵੀ ਰਹਿੰਦੇ ਆ। ਕਹਿੰਦੇ ਪਹਿਲਾਂ ਪਹਿਲਾਂ ਤਾਂ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ, ਪਰ ਕਹਿੰਦੇ ਥੋੜਾ ਦਿਨ ਕੰਮ ਕੀਤਾ ਫਿਰ ਬੰਦ ਹੋ ਗਿਆ, ਤੇ ਉਹਨਾਂ ਨੇ ਕਿਹਾ ਸੀ ਬੜੇ ਵੱਡੇ ਪੱਧਰ ਤੇ ਧਰਨਾ ਦਾਂਗੇ ਜੇਕਰ ਇਹ ਠੀਕ ਨਾ ਹੋਇਆ।
ਦੇਖੋ ਜੀ, ਫਿਰ ਇਹਦਾ ਹੁਣ ਜ਼ਰੂਰੀ ਹੈ, ਮਤਲਬ ਜਿਹੜਾ ਇਹ ਸਿਸਟਮ ਚੱਲ ਪਿਆ ਪੰਜਾਬ ਪੰਜਾਬੀਅਤ ਪੰਜਾਬੀਅਤ ਦਾ, ਇਹ ਤਾਂ ਜ਼ਰੂਰੀ ਹੈ ਜੀ। ਇਸ ਤੋਂ ਹੋਰ ਬਾਹਰਲੇ ਬੰਦੇ ਨੇ ਜਿਹੜੇ ਉਹਨਾਂ ਨੂੰ ਮਾਨ ਸਤਿਕਾਰ ਦੇ ਸਹਿਤ ਬਾਹਰ, ਚਾਹੇ ਉਹਨਾਂ ਵਿਦੇਸ਼ੀ ਨਹੀਂ ਆਪਾਂ ਉਹਨਾਂ ਨੂੰ ਕਹਿ ਸਕਦੇ, ਪ੍ਰਵਾਸੀ ਕਹਿ ਸਕਦੇ ਹਾਂ। ਪ੍ਰਵਾਸੀ ਨੇ ਜਿਹੜੇ, ਉਹਨਾਂ ਦੀ ਸੰਸਕ੍ਰਿਤੀ ਵੱਖਰੀ ਹੁੰਦੀ ਹੈ, ਉਹਨਾਂ ਦਾ ਸੱਭਿਆਚਾਰ ਵੱਖਰਾ ਹੁੰਦਾ ਹੈ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਰਹਿਣ ਸਹਿਣ। ਇਸ ਕਰਕੇ ਜਿਹੜਾ ਸਾਡਾ ਪੰਜਾਬ ਦਾ ਸੱਭਿਆਚਾਰ ਹੈ ਉਹ ਉਹ ਗੰਧਲਾ ਕਰ ਰਹੇ ਨੇ। ਮਤਲਬ ਇਸ ਚੀਜ਼ ਤੋਂ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ ਚਾਹੀਦਾ।
ਡਾਕਟਰ ਸਾਹਿਬ, ਆਖਰੀ ਸਵਾਲ, ਆਖਰੀ ਸਵਾਲ, ਰਾਜਾ ਵੜਿੰਗ ਜੀ ਨੇ ਕੱਲ ਜਿਵੇਂ ਆਪਣੇ ਲੋਕਾਂ ਤੋਂ ਨਾਰੇ ਲਵਾਏ, ਐਦਾਂ ਨਾਰੇ ਲਵਾਉਣ ਨਾਲ ਕੀ ਕਾਂਗਰਸ ਵਾਪਸੀ ਕਰ ਸਕੇਗੀ?
ਦੇਖੋ ਜੀ, ਨਾਰੇ ਤਾਂ ਮਨਾਂ ਚੋਂ ਮੈਲ ਕੱਢਣ, ਆਪਣੇ ਮਨਾਂ ਦੇ ਵਿੱਚੋਂ ਜਿਹੜੀ ਮੈਲ ਹੈ, ਹਊ ਹੈ, ਹਉਮੈ ਹੈ, ਉਹਨੂੰ ਤਿਆਗ ਕਰ ਦੇਣ ਤਾਂ ਇੱਕ ਵਿਰੋਧੀ ਪਾਰਟੀ ਦੇ ਜਿਹੜੀ ਹੈਗੀ ਆ ਉਹ ਬਰਾਬਰ ਦੀ ਪਾਰਟੀ ਹੋ ਸਕਦੀ ਹੈ।
ਜੀ
ਵਰਨਾ ਜੇ ਇਸੇ ਤਰ੍ਹਾਂ ਮਨਾਂ ਦੇ ਵਿੱਚ ਇਹਨਾਂ ਦੇ ਕਰਪਸ਼ਨ ਰਹੀ, ਮਨਾਂ ਦੇ ਵਿੱਚ ਮੈਲ ਰਹੀ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਦੇ ਫਿਰ ਪਿਛਲੀਆਂ ਕੁਰਸ ਵਿਧਾਨ ਸਭਾ ਦੇ ਵਿੱਚ ਪਿਛਲੀਆਂ ਕੁਰਸੀਆਂ ਤੇ ਬੈਠਣ ਦੇ ਸਿਵਾਏ ਹੋਰ ਕੁਝ ਨਹੀਂ ਹੋਊਗਾ।
ਜੀ ਚਲੋ ਅ, ਰਜਿੰਦਰ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਸਰ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਰਜਿੰਦਰ ਜੀ ਜੁੜੇ ਸੀ, ਸਾਡੇ ਸਹਿਯੋਗੀ ਨੇ, ਰੋਜ਼ ਸਾਨੂੰ ਵਧੀਆ ਵਿਚਾਰ ਵਿਮਰਸ਼ ਕਰਦੇ ਆ ਸਾਡੇ ਨਾਲ ਲਾਈਵ ਦੇ ਵਿੱਚ ਤੇ ਪੋਲੀਟੀਕਲ ਵਧੀਆ ਬੋਲਦੇ ਨੇ, ਚਾਹੇ ਨਸ਼ੇ ਦਾ ਕੰਮ ਮੁੱਦਾ ਲੈ ਲਓ, ਉਸ 'ਤੇ ਵਧੀਆ ਨੌਲੇਜ ਇਹਨਾਂ ਨੂੰ। ਪਰ ਦੋਸਤੋ, ਸਾਡਾ ਅੱਜ ਦਾ ਮੁੱਦਾ ਸੀ ਕਿ ਇੱਕ ਪਾਸੇ ਤਾਂ ਰਾਜਾ ਵੜਿੰਗ ਦੀ ਰੈਲੀ ਕਪੂਰਥਲਾ ਤੇ ਦੂਸਰੇ ਪਾਸੇ ਰਾਣਾ ਗੁਰਜੀਤ ਦੀ ਅ, ਲੜਕੇ ਰੈਲੀ, ਰਾਣਾ ਗੁਰਜੀਤ ਉੱਥੇ ਗਏ, ਤੇ ਇੱਕ ਪਾਸੇ ਕਾਂਗਰਸ ਦੀ ਰੈਲੀ ਤੇ ਦੂਜੇ ਪਾਸੇ ਸੀਗੀ ਆਪਣਾ ਪੰਜਾਬ, ਉਹ ਜਿਹੜਾ ਰਾਣਾ ਗੁਰਜੀਤ ਜੀ ਦੇ ਬੇਟੇ ਨੇ ਕੀਤੀ ਹੈ। ਪਰ ਦੋਸਤੋ, ਸਵਾਲ ਇਹ ਉੱਠਦਾ ਹੈ ਕਿ ਰੈਲੀ ਦੇ ਵਿੱਚ ਲੋਕਾਂ ਨੂੰ ਕਿਹਾ ਗਿਆ ਵੀ ਤੁਸੀਂ ਅ, ਭੁੱਖੇ ਭਾਣੇ ਖੜੇ ਹੋ, ਅ, ਯਾਨੀ ਕਿ ਇੱਕ ਦਿੱਤੀਆਂ ਗਈਆਂ ਉਦਾਹਰਨਾਂ ਭਗਤ ਸਿੰਘ ਦੀਆਂ, ਕਰਤਾਰ ਸਰਾਭਾ ਦੀਆਂ, ਵੀ ਉਹਨਾਂ ਨੇ ਕਿੰਨੀਆਂ ਜੇਲ੍ਹਾਂ ਕੱਟੀਆਂ। ਇਹ ਰਾਜਾ ਵੜਿੰਗ ਨੇ ਸਾਫ਼ ਕਿਹਾ। ਤਾਂ ਕਹਿੰਦੇ ਤੁਸੀਂ ਅੰਦਰ ਖੜ ਨਹੀਂ ਸਕਦੇ, ਤੁਸੀਂ ਆਪਣੇ ਮੁਆਇਨੇ ਲੱਗੇ ਹੋ। ਹਾਂ, ਇੱਕ ਤਰ੍ਹਾਂ ਦੇਖਿਆ ਜੇ ਤਾਂ ਉਹ ਆਪਣੇ ਵਰਕਰਾਂ ਦੇ ਰੈਲੀ ਵਿੱਚ ਗਰਜੇ ਵੀ। ਕਹਿਣਾ ਚਾਹੀਦਾ ਹੈ ਕਿ ਜਨਾਬ, ਚੋਣਾਂ ਨੇੜੇ ਨੇ, ਤੁਹਾਡੀ ਪਾਰਟੀ ਪਹਿਲਾਂ ਹੀ ਬਹੁਤ ਥੱਲੇ ਹੈ, ਜੇਕਰ ਤੁਸੀਂ ਆਪਣੇ ਵਰਕਰਾਂ ਨੂੰ ਇੱਦਾਂ ਬੋਲੋਗੇ ਤਾਂ ਫਿਰ ਵਰਕਰ ਪਾਰਟੀ ਦੀ ਕੁਛ ਨਹੀਂ ਕਰਨਗੇ। ਸੋ ਦੋਸਤੋ, ਇਹ ਸਾਡੀ ਅੱਜ ਦੀ ਸ਼ਾਮ ਦਾ ਲਾਈਵ ਦਾ ਮੁੱਦਾ ਸੀ ਤੁਹਾਡੇ ਨਾਲ।